ਭਾਈ ਸਾਹਿਬ ਭਾਈ ਤਿਲਕਾ ਦੀ ਗੱਲ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ। ਬਹੁਤ ਸਮਾਂ ਪਹਿਲਾਂ ਇੱਕ ਵਾਰੀ ਮੈਂ ਇਹ ਘਟਨਾ ਸਾਂਝੀ ਕੀਤੀ ਸੀ। ਭਾਈ ਸਾਹਿਬ ਭਾਈ ਤਿਲਕਾ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖ ਹੈ ਤੇ ਗੜ੍ਹ ਸ਼ੰਕਰ ਵਿੱਚ ਰਹਿੰਦੇ ਆ। ਸ਼ਾਇਦ ਤੁਸੀਂ ਜਿਨ੍ਹਾਂ ਨੇ ਸੁਣੀ ਹੋਵੇਗੀ ਸਾਖੀ, ਦੁਬਾਰਾ ਫਿਰ ਕਿਰਪਾ ਕਰਕੇ ਸੁਣਿਓ। ਤੇ ਉੱਥੇ ਇੱਕ ਜੋਗੀ ਰਹਿੰਦਾ ਹੈ ਜਿਹਦੀ ਮਾਨਤਾ ਬਹੁਤ ਹੈ, ਜੋ ਮੰਤਰ ਤੰਤਰ ਕਰਦਾ ਹੈ, ਟੂਣੇ ਟਮਾਣੇ ਕਰਦਾ ਹੈ, ਧਾਗੇ ਤਵੀਤ ਕਰਦਾ ਹੈ, ਤੇ ਲੋਕ ਉਹਨਾਂ ਦੇ ਕੋਲ ਵੈਸੇ ਵੀ ਜ਼ਿਆਦਾ ਜਾਂਦੇ ਹੈ। ਜਿਹੜਾ ਬੰਦਾ ਸੱਚੀ ਗੱਲ ਕਵੇ ਚਾਰ ਬੰਦੇ ਨਹੀਂ ਉਹਨੂੰ ਸੁਣਨ ਵਾਲੇ ਹੁੰਦੇ, ਤੇ ਜਿਹੜਾ ਬੰਦਾ ਝੂਠੀਆਂ ਗੱਲਾਂ ਕਹੇ ਕਹੇ ਤੇ ਤੇ ਸ਼ਨੀ ਭਾਰੂ ਹੈ, ਤੇ ਤੇ ਸ਼ੁੱਕਰ ਭਾਰੂ ਹੈ, ਮੰਗਲ ਭਾਰੂ ਹੈ, ਬੁਰਾ ਹਾਲ, ਭੀੜਾਂ ਲੱਗ ਜਾਂਦੀਆਂ ਨੇ। ਫਿਰ ਉਹ ਸੇਮ ਗੱਲ ਸੀ, ਪਰ ਜਦੋਂ ਬਾਬਾ ਜੀ ਉੱਥੇ ਪਹੁੰਚੇ, ਉਹਨਾਂ ਨੇ ਗੁਰਬਾਣੀ ਦਾ ਪ੍ਰਚਾਰ ਕੀਤਾ, ਸਿੱਖੀ ਦੀ ਗੱਲ ਕੀਤੀ, ਤੇ ਦੂਜੇ ਪਾਸੇ ਗੰਗਾ ਵਹਿਣੀ ਸ਼ੁਰੂ ਹੋ ਗਈ। ਜੋਗੀ ਦੀ ਮਾਨਤਾ ਘਟੀ ਤੇ ਭਾਈ ਤਿਲਕਾ ਨੇ ਗੁਰੂ ਦੀ ਸਿੱਖੀ ਫੈਲਾ ਦਿੱਤੀ। ਜੋਗੀ ਨੇ ਸੋਚਿਆ ਇਹ ਤਾਂ ਭੁੱਖੇ ਮਰਨ ਵਾਲੀ ਗੱਲ ਹੈ, ਵੀ ਜੇ ਇਦਾਂ ਹੀ ਰਿਹਾ ਤੇ ਟਕੇ ਨਹੀਂ ਆਉਣੇ ਚਾਰ, ਭੁੱਖੇ ਮਰਾਂਗੇ। ਉਹ ਕਹਿੰਦਾ ਵੀ ਕੋਈ ਤਰਤੀਬ ਸੋਚੋ। ਰਾਤ ਸੁੱਤਾ, ਸੁੱਤੇ ਸੁੱਤੇ ਪਿਆ ਉਹਨੇ ਦਿਮਾਗ ਵਿੱਚ ਇੱਕ ਖੇਡ ਨਿਆਰੀ ਜੀ ਰਚੀ। ਸਵੇਰੇ ਉੱਠਦਿਆਂ ਸਾਰ ਜਿਹੜੇ ਉਹਦੇ ਅੱਠ ਦਸ ਚੇਲੇ ਸੀ ਪ੍ਰਚਾਰ ਕਰਨ ਵਾਲੇ, ਉਹਨੇ ਨਾ ਸਾਰੇ ਦੇ ਸਾਰੇ ਪੂਰੇ ਸ਼ਹਿਰ ਵਿੱਚ ਫੈਲਾ ਦਿੱਤੇ। ਤੇ ਜੋਗੀ ਰਾਤ ਸੁੱਤਾ, ਉਹਨੇ ਪ੍ਰਚਾਰ ਕੀਤਾ ਆਪਣੇ ਚੇਲਿਆਂ ਦੇ ਰਾਹੀਂ, ਘਰ ਘਰ ਵਿੱਚ ਉਹਦੇ ਚੇਲੇ ਗਏ। ਕਹਿੰਦੇ ਵੀ ਇੱਕ ਬੜੀ ਵੱਡੀ ਖੁਸ਼ਖਬਰੀ ਲੈ ਕੇ ਆਏ। ਕਹਿੰਦੇ ਕੀ? ਕਹਿੰਦੇ ਇਦਾਂ ਹੈ ਵੀ ਰਾਤੀ ਜੋਗੀ ਨੂੰ ਸੁੱਤੇ ਪਿਆਂ ਸੁਪਨਾ ਆਇਆ, ਸ਼ਿਵ ਜੀ ਜਿਹੜੇ ਮਹੇਸ਼ ਜਿਨ੍ਹਾਂ ਦਾ ਨਾਮ ਹੈ, ਉਹ ਸੁਪਨੇ ਵਿੱਚ ਆਏ। ਉਹਨਾਂ ਨੇ ਕਿਹਾ ਵੀ ਸਵੇਰੇ ਸਭ ਤੋਂ ਪਹਿਲਾਂ ਜਿਹੜਾ ਬੰਦਾ ਤੇਰੇ ਦਰਸ਼ਨ ਕਰੇਗਾ ਉਹਨੂੰ ਇੱਕ ਸਾਲ ਦਾ ਸਵਰਗ, ਇੱਕ ਸਾਲ ਦਾ ਸਵਰਗ ਫ੍ਰੀ ਚ, ਉਹ ਵੀ ਫ੍ਰੀ ਦੇ ਵਿੱਚ। ਤੇ ਫ੍ਰੀ ਚ ਹਰ ਬੰਦਾ ਭਾਲਦਾ ਹੈ, ਸਵਰਗ ਤਾਂ ਬੜੀ ਵੱਡੀ ਗੱਲ ਹੈ। ਲਾਈਨਾਂ ਲੱਗ ਗਈਆਂ ਜੋਗੀ ਦੇ ਮੂਹਰੇ, ਸਵਰਗ ਲੈਣਾ ਜੀ, ਸਵਰਗ ਲੈਣਾ ਜੀ, ਸਵਰਗ ਲੈਣਾ। ਫਿਰ ਸਵਰਗ ਦੀ ਭਾਲ ਦੇ ਵਿੱਚ ਬੜਾ ਬੜੀ ਗਹਿ ਗੱਚ ਹੋਈ। ਕਹਿੰਦੇ ਸਾਰਾ ਹੀ ਸਾਰਾ ਸ਼ਹਿਰ ਆ ਗਿਆ ਹੋਵੇਗਾ, ਲੇਕਿਨ ਭਾਈ ਤਿਲਕਾ ਜੀ ਨਹੀਂ ਆਏ। ਜਿਸ ਟਾਈਮ ਜੋਗੀ ਨੇ ਵੇਖਿਆ ਵੀ ਜਿਹੜੇ ਬੰਦੇ ਨੂੰ ਮੈਂ ਲਿਆਉਣਾ ਚਾਹੁੰਦਾ ਸੀ ਉਹ ਤਾਂ ਆਇਆ ਹੀ ਨਹੀਂ। ਕਹਿੰਦੇ ਕੌਣ? ਕਹਿੰਦੇ ਭਾਈ ਤਿਲਕਾ। ਕਹਿੰਦੇ ਘਰ ਸੁਨਾਹ ਪਹੁੰਚਾਓ। ਪਹੁੰਚਵਾਇਆ, ਬੜੀ ਵਾਰੀ ਆਖਿਆ। ਭਾਈ ਤਿਲਕਾ ਜੀ ਕਹਿੰਦੇ ਉਹਨੂੰ ਪਖੰਡੀ ਨੂੰ ਕਹਿ ਆਪਣਾ ਸਵਰਗ ਆਪਣੇ ਕੋਲ ਰੱਖ, ਮੈਨੂੰ ਤੇਰੇ ਸਵਰਗ ਦੀ ਜ਼ਰੂਰਤ ਨਹੀਂ ਹੈ। ਕਹਿੰਦੇ ਬਾਬਾ ਫਿਰ ਆਪ ਹੀ ਵਿਚਾਰਾ ਚੱਲ ਕੇ ਗਿਆ, ਕੁੰਡਾ ਖੜਕਾਇਆ, ਭਾਈ ਤਿਲਕਿਆ ਹੁਣ ਸਵਰਗ ਨਾ ਥੋੜੇ ਟਾਈਮ ਦਾ ਹੀ ਰਹਿ ਗਿਆ, ਦਿਨ ਢਲਣ ਵਾਲਾ ਹੈ, ਸਵਰਗ ਲੈ ਲਾ ਮੇਥੋਂ। ਭਾਈ ਤਿਲਕਾ ਜੀ ਕਹਿੰਦੇ ਆਪਣੇ ਕੋਲ ਰੱਖ, ਮੈਨੂੰ ਤੇਰਾ ਸਵਰਗ ਨਹੀਂ ਚਾਹੀਦਾ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਮੈਨੂੰ ਚਾਹੀਦਾ ਨਹੀਂ। ਕਹਿੰਦੇ ਆਖਰਕਾਰ ਜਿਸ ਟਾਈਮ ਇਹ ਗੱਲ ਕਹੀ ਨਾ, ਅੱਕ ਥੱਕ ਕੇ ਜੋਗੀ ਕਹਿੰਦਾ ਵੀ ਏਦਾਂ ਕਰ ਗੁਰੂ ਦਿਆ ਸਿੱਖਾ, ਆਪਣਾ ਦਰਵਾਜ਼ਾ ਖੋਲ, ਮੈਂ ਤੇਰੇ ਦਰਸ਼ਨ ਕਰਨੇ ਚਾਹੁੰਦਾ। ਆਖੋ ਸਤਨਾਮ। ਵੀ ਮੈਂ ਤੈਨੂੰ ਸਪਸ਼ਟ ਕਹਿ ਦਿੰਦਾ ਵੀ ਮੈਂ ਹੈਗਾ ਪਖੰਡੀ, ਮੈਂ ਪਖੰਡ ਕਰ ਰਿਹਾ, ਲੋਕਾਂ ਨੂੰ ਪਿੱਛੇ ਲਾਇਆ, ਪਰ ਮੈਨੂੰ ਇਹ ਪਤਾ ਲੱਗ ਗਿਆ ਵੀ ਤੇਰੇ ਵਰਗੇ ਸਿੱਖ ਹੋਣ ਤੇ ਪਖੰਡਾਂ ਵਿੱਚ ਨਹੀਂ ਆਉਂਦੇ। ਮੈਨੂੰ ਤੂੰ ਇੰਨੀ ਕਿਰਪਾ ਕਰ, ਦਰਵਾਜ਼ਾ ਖੋਲ ਕੇ ਦੱਸ ਦੇ ਵੀ ਤੂੰ ਕਿਹੜੇ